ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੀ ਸੋਚ ਦੀ ਪੰਜਾਬ ਪ੍ਰਤੀ ਹੈ। ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ। ਅਫੀਸ਼ੀਅਲ ਸੀਕ੍ਰੇਟ ਐਕਟ ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉਂ ਰਿਹਾ, ਕਿਉਂਕਿ ਆਹ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤੋਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੀ ਸੋਚ ਦੀ ਪੰਜਾਬ ਪ੍ਰਤੀ ਹੈ। ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ। ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ। ਇਹਨਾਂ ਦਾ ਨਹੀਂ ਹੈ, ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਹੈ ਤੇ ਡਿਵੈਲਪਮੈਂਟ ਰਹੀ ਹੈ। ਅਫੀਸ਼ੀਅਲ ਸੀਕ੍ਰੇਟ ਐਕਟ ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉਂ ਰਿਹਾ, ਕਿਉਂਕਿ ਆਹ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤੋਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੀ ਸੋਚ ਦੀ ਪੰਜਾਬ ਪ੍ਰਤੀ ਹੈ। ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ। ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ। ਇਹਨਾਂ ਦਾ ਨਹੀਂ ਹੈ, ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਹੈ ਤੇ ਡਿਵੈਲਪਮੈਂਟ ਰਹੀ ਹੈ।